ਲੈ ਵੀ ਮਿੱਤਰੋ, ਆਸਟ੍ਰੇਲੀਆ ਦੇ ਵੀਜ਼ੇ ਦੀ ਜਾਣਕਾਰੀ ਲੈ ਆਏ। ਇੱਕ ਰੁਪਿਆ ਨਹੀਂ ਦੇਣਾ ਤੁਸੀਂ, ਜਦੋਂ ਏਅਰਪੋਰਟ ਤੋਂ ਉਤਰ ਕੇ ਹਿਸਾਬ ਕਿਤਾਬ ਉਦੋਂ ਕਰਨਾਗਾ। ਮੰਨ ਲਓ ਉਸ ਤੋਂ ਪਹਿਲਾਂ ਜੇ ਪੰਜ ਰੁਪਏ ਤੁਹਾਡੀ ਜੇਬ ਚੋਂ ਲੱਗ ਗਏ, ਉਹ ਵੀ ਸਰਦਾਰ ਗੁਰਜੰਟ ਸਿੰਘ ਹੁਣੀ ਕਹਿੰਦੇ ਮੈਂ ਦੇਊਂਗਾ, ਜਿੰਨਾ ਚਿਰ ਤੁਸੀਂ ਏਅਰਪੋਰਟ ਦੇ ਗੇਟ ਚੋਂ ਬਾਹਰ ਨਹੀਂ। ਸੱਚੀ ਗੱਲ ਆ ਜੀ ਇਹ?
ਸਹੀ ਗੱਲ ਆ ਸਰ, ਜਦੋਂ ਤੁਸੀਂ ਆਸਟ੍ਰੇਲੀਆ ਪਹੁੰਚ ਗਏ ਜੀ, ਫਿਰ ਤੁਸੀਂ ਮੈਨੂੰ ਪੇਮੈਂਟ ਦੇਣੀ ਹੈ, ਕੋਈ ਪੈਸਾ ਨਹੀਂ ਦੇਣਾ ਸਰ, ਨਾ ਕੋਈ ਪੈਸਾ ਲੱਗਣਾ ਬੱਚੇ ਦਾ, ਸਾਰੇ ਪੈਸੇ ਅਸੀਂ ਆਪੇ ਇਨਵੈਸਟ ਕਰਾਂਗੇ ਜੀ।
ਹੂੰ ਅੱਛਾ ਜੀ। ਉਮਰ ਸੀਮਾ ਜੀ?
ਕੋਈ ਉਮਰ ਸੀਮਾ ਨਹੀਂ ਸਰ, ਅਠਾਰਾਂ ਤੋਂ ਜਿੰਨਾ ਮਰਜ਼ੀ ਹੋਵੇ ਸਰ, ਅਠਾਰਾਂ, ਇੱਕੀ, ਬਾਈ, ਤੇਈ, ਚੌਵੀ।
ਅਠਾਰਾਂ ਤੋਂ ਪਲੱਸ ਚਾਹੀਦਾ। ਅੱਛਾ ਜੀ। ਵੀਜ਼ੇ ਵੀਜ਼ੇ ਜਿਹੜਾ ਟਰੈਵਲ ਹਿਸਟਰੀ ਕੋਈ ਜੀ?
ਕੋਈ ਨਹੀਂ ਚਾਹੀਦੀ ਸਰ, ਕੋਈ ਨਹੀਂ ਪੜ੍ਹਿਆ ਲਿਖਿਆ ਚਾਹੀਦਾ ਸਰ, ਬਿਲਕੁਲ ਅਨਪੜ੍ਹ ਜਾਵੇ ਸਰ।
ਪੜ੍ਹਿਆ ਲਿਖਿਆ ਜੀ? ਜਮਾਂ ਨਰੋਲਾ ਅਨਪੜ੍ਹ ਵੀ ਜਾਊਗਾ। ਠੀਕ ਹੈ ਜੀ। ਗੱਲ ਇਹ ਆ ਵੀ ਇਹ ਤਿੰਨ ਚਾਰ ਚੀਜ਼ਾਂ ਮੇਨ ਹੋ ਗਈਆਂ। ਉਸ ਤੋਂ ਬਾਅਦ ਕਿੰਨੇ ਸਮੇਂ ਦਾ ਵੀਜ਼ਾ ਲੱਗੂਗਾ, ਤੁਸੀਂ ਕਿੰਨੇ ਚਿਰ ਚ ਲਵਾ ਦੋਗੇ?
ਵੀਜ਼ਾ ਸਰ ਜਿਹੜਾ ਹੋਊਗਾ ਜੀ ਉਹ ਤਿੰਨ ਮਹੀਨਿਆਂ ਦਾ, ਤਿੰਨ ਸਾਲ ਦਾ, ਪੰਜ ਸਾਲ ਦਾ, ਤਿੰਨ ਮਹੀਨਿਆਂ ਤੋਂ ਲੈ ਕੇ ਪੰਜ ਸਾਲ ਦਾ ਹੋ ਜਾਊਗਾ ਜੀ।
ਹੋ ਸਰ।
ਜਿਹੜਾ ਅਸੀਂ ਲਵਾ ਦਾਂਗੇ ਸਰ, ਅਸੀਂ ਜਦੋਂ ਕਾਗਜ਼ ਇਕੱਠੇ ਕਰਨੇ ਨੇ, ਕਾਗਜ਼ ਸਾਨੂੰ ਕੰਪਲੀਟ ਕਰਨ ਵਾਸਤੇ ਵੀਹ ਪੱਚੀ ਦਿਨ ਸਾਨੂੰ ਲੱਗ ਜਾਣਗੇ।
ਹੂੰ
ਜਦੋਂ ਆਪਾਂ ਵੀਜ਼ਾ ਅਪਲਾਈ ਕਰਤਾ ਸਰ, ਉਹ ਪੰਦਰਾਂ ਤੋਂ ਵੀਹ ਦਿਨ 'ਚ ਵੀਜ਼ਾ ਕੰਪਲੀਟ ਹੋ ਕੇ ਆ ਜਾਊਗਾ ਜੀ।
ਇੰਨੀ ਛੇਤੀ ਆ ਜਾਊਗਾ ਜੀ?
ਸਰ ਟੂਰਿਸਟ ਵੀਜ਼ਾ ਆ ਜਾਊਗਾ ਜੀ।
ਅੱਛਾ, ਟੂਰਿਸਟ ਵੀਜ਼ਾ ਇੰਨੀ ਛੇਤੀ ਆ ਜਾਂਦਾ ਹੁੰਦਾ ਵਾਕਈ।
ਹਾਂਜੀ।
ਬਾਕੀ ਭਾਈ ਹੋਰ ਵੀ ਬਹੁਤ ਸਾਰੀ ਜਿਹੜੀ ਜਾਣਕਾਰੀ ਲੈਣੀ ਆ ਤੁਸੀਂ ਨੇ, ਮੇਨ ਮਕਸਦ ਜਿਹੜਾ ਹੈਗਾ ਵੀ ਰੁਪਈਆ ਤੁਸੀਂ ਇਹਨਾਂ ਨੂੰ ਇੱਕ ਵੀ ਨਹੀਂ ਦੇਣਾ। ਕਾਗਜ਼ ਵੀ ਲਗਭਗ ਜਿਹੜੇ ਤੁਹਾਡੇ ਕੋਲੇ ਹੁੰਦੇ ਨੇ, passport, PAN card, Aadhaar card ਜਾਂ I T R, ਉਹ ਤੁਹਾਡੀ ਹੋਣੀ ਚਾਹੀਦੀ ਆ।
ਇੱਕ ਸਰ ਦਸ ਲੱਖ ਰੁਪਇਆ ਫੰਡ ਉਹਦੇ ਕੋਲ ਜ਼ਰੂਰ ਹੋਵੇ ਜੀ ਖਾਤੇ 'ਚ।
ਇਹ ਫੰਡ ਤੋਂ ਬਿਨਾਂ ਕਾਲ ਨਾ ਕਰਿਓ, ਜਿਹੜਾ ਬੰਦਾ ਫੰਡ ਜੈਨੂਅਨ ਸ਼ੋਅ ਨਹੀਂ ਕਰ ਸਕਦਾ, ਹਨਾ।
ਹਾਂਜੀ।